ਅੱਖਾਂ ਦੇ ਨੀਚੇ ਕਾਲੇ ਘੇਰੇ, dark circle, ਪਤਾ ਕਿਉਂ ਆਉਂਦੇ ਆ? ਜਦੋਂ ਤੁਸੀਂ ਰਾਤ ਨੂੰ ਉੱਲੂ ਦੀ ਤਰ੍ਹਾਂ ਜਾਗਦੇ ਹੋ, ਸਾਰੀ ਸਾਰੀ ਰਾਤ ਸੌਂਦੇ ਨਹੀਂ, ਤੁਸੀਂ ਉਦੋਂ ਸੌਂਦੇ ਹੋ ਜਦੋਂ ਨੈੱਟ ਪੈਕ ਮੁੱਕ ਜੇ ਜਾਂ ਫੋਨ ਦੀ ਬੈਟਰੀ ਲੁੱਲ ਹੋ ਜੇ। ਫਿਰ ਵੀ ਪੂਰੀ ਕੋਸ਼ਿਸ਼ ਕਰਦੇ ਹੋ ਕਿਤੇ ਨਾ ਕਿਤੇ ਤੁਹਾਨੂੰ ਚਾਰਜਰ ਮਿਲ ਜੇ ਜਾਂ ਨੈੱਟ ਪੈਕ ਮਿਲ ਜੇ, ਨਹੀਂ ਤੁਸੀਂ ਤਾਂ ਨਹੀਂ ਮਾਂ ਦੇ ਪੁੱਤੋ ਫੋਨ ਦਾ ਖਹਿੜਾ ਛੱਡਦੇ। ਔਰ ਜਦੋਂ ਤੁਹਾਡੀਆਂ ਅੱਖਾਂ ਨੂੰ ਆਰਾਮ ਮਿਲਣਾ ਹੀ ਨਹੀਂ, ਸੌਣਾ ਹੀ ਨਹੀਂ ਟਾਈਮ ਤੇ, ਤਾਂ ਅੱਖਾਂ ਦੇ ਨੀਚੇ ਡਾਰਕ ਸਰਕਲ ਤਾਂ ਆਉਣੇ ਆਉਣੇ ਆ। ਜਦੋਂ ਅੱਖਾਂ ਦੇ ਨੀਚੇ ਕਾਲੇ ਘੇਰੇ ਆ ਗਏ ਤੇ ਅੱਖਾਂ ਹੀ ਭੂਤ ਦੀ ਤਰ੍ਹਾਂ ਲੱਗਣ ਲੱਗ ਜਾਂਦੀਆਂ। ਫਿਰ ਤੁਸੀਂ ਕਾਲੇ ਘੇਰਿਆਂ ਨੂੰ ਸਹੀ ਕਰਨ ਦੇ ਲਈ, ਆ ਕਾਲੇਪਨ ਨੂੰ ਸਹੀ ਕਰਨ ਦੇ ਲਈ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਦਾ ਇਸਤੇਮਾਲ ਕਰਦੇ ਹੋ, ਫਰਕ ਫਿਰ ਨਹੀਂ ਪੈਂਦਾ। ਤੁਹਾਨੂੰ ਪਤਾ ਕਿ ਤੁਹਾਡੇ ਘਰ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਪਈਆਂ ਜਿਨ੍ਹਾਂ ਨਾਲ ਤੁਸੀਂ ਥੋੜ੍ਹੇ ਸਮੇਂ ਦੇ ਵਿੱਚ ਹੀ ਅੱਖਾਂ ਦੇ ਨੀਚੇ ਜੋ ਕਾਲੇ ਘੇਰੇ ਆ ਬਿਲਕੁਲ ਸਹੀ ਕਰ ਸਕਦੇ ਹੋ। ਸਵੇਰ ਉੱਠਣ ਸਾਰ ਬਿਨਾਂ ਬਰੱਸ਼ ਕੀਤੇ, ਬਿਨਾਂ ਕੁਰਲੀ ਕੀਤੇ, ਜੋ ਪਹਿਲੀ ਲਾਲ ਹੁੰਦੀ ਹੈ, ਉਂਗਲ ਦੇ ਨਾਲ ਲਾਲ ਨੂੰ ਲਾ ਕੇ ਅੱਖਾਂ ਦੇ ਨੀਚੇ ਲਗਾ ਲਓ, ਜਿੱਥੇ ਜਿੱਥੇ ਤੁਹਾਡੇ ਕਾਲੇ ਘੇਰੇ ਆ, dark circle. ਇਹ ਪਹਿਲਾ ਕੰਮ। ਦੂਜਾ ਕੰਮ, ਰਾਤ ਨੂੰ ਠੰਡੇ ਪਾਣੀ ਨਾਲ ਪਹਿਲਾਂ ਚਿਹਰਾ ਧੋ ਲਓ, ਉਸ ਤੋਂ ਬਾਅਦ ਦੁੱਧ ਲੈ ਲਓ, ਕਟੋਰੀ 'ਚ ਦੁੱਧ ਲੈ ਕੇ ਕਾਟਨ ਡਿਪ ਕਰਕੇ ਜਿੱਥੇ ਜਿੱਥੇ ਤੁਹਾਡੇ ਕਾਲੇ ਘੇਰੇ ਆ ਉੱਥੇ ਉੱਥੇ ਤੁਸੀਂ ਦੁੱਧ ਲਾ ਲਓ। ਦੁੱਧ ਤੇ ਜੋ ਸਵੇਰ ਦੀ ਪਹਿਲੀ ਲਾਲ, ਇਹ ਤੋਂ ਚੰਗੀ ਕੋਈ ਚੀਜ਼ ਨਹੀਂ ਅੱਖਾਂ ਦੇ ਨੀਚੇ ਕਾਲੇ ਘੇਰਿਆਂ ਨੂੰ ਸਹੀ ਕਰਨ ਦੇ ਲਈ। ਥੋੜ੍ਹੇ ਦਿਨਾਂ 'ਚ ਹੀ ਤੁਹਾਨੂੰ ਪਤਾ ਲੱਗ ਜਾਏਗਾ ਕਿ ਜੋ ਕਾਲੇ ਘੇਰੇ ਆ ਉਹ ਫਿੱਕੇ ਪੈਣੇ ਸ਼ੁਰੂ ਹੋ ਗਏ। ਲਗਾਤਾਰ 3 ਤੋਂ 4 ਮਹੀਨੇ ਇਸਤੇਮਾਲ ਕਰੋ, ਤੁਹਾਡੀਆਂ ਅੱਖਾਂ ਇੰਨੀਆਂ ਸੋਹਣੀਆਂ ਹੋ ਜਾਣਗੀਆਂ ਜੋ ਰਹਿ ਰੱਬ ਦਾ ਨਾਮ।